ਹੋ ਗਿਆ ਜੀ ਸਮਾਨ?
ਹਾਂਜੀ।
ਕਿੰਨੇ ਪੈਸੇ ਹੋ ਗਏ?
1000 ਰੁਪਏ ਹੋ ਗਏ।
1000 ਰੁਪਏ। ਮੈਡਮ, ਮੈਨੂੰ ਲੱਗਦਾ ਨਾ ਮੈਂ ਕੈਸ਼ ਘਰੇ ਭੁੱਲ ਆਇਆ। ਤੁਸੀਂ ਆਹ ਸਮਾਨ ਰੱਖੋ, ਮੈਂ ਬਾਅਦ ਚ ਲੈ ਜਾਊਂਗਾ।
ਕੋਈ ਨਹੀਂ, ਤੁਸੀਂ ਸਮਾਨ ਲੈ ਜਾਓ, ਸ਼ਾਮ ਨੂੰ ਦੇ ਜਿਓ ਪੈਸੇ।
ਚਲੋ ਠੀਕ ਹੈ ਜੀ, ਫਿਰ ਮੈਂ ਸ਼ਾਮ ਨੂੰ ਦੇ ਜਾਂਦਾ ਪੈਸੇ ਜੀ।
ਹਾਂਜੀ।
ਦੀਦੀ, ਤੁਸੀਂ ਇਸ ਮੁੰਡੇ ਨੂੰ ਜਾਣਦੇ ਹੋ?
ਨਹੀਂ ਵੀਰੇ, ਉਹ ਪਹਿਲੀ ਵਾਰ ਹੀ ਆਇਆ ਸੀ ਦੁਕਾਨ ਤੇ।
ਤੇ ਫਿਰ ਬਿਨਾਂ ਜਾਣ ਪਛਾਣੇ ਨੂੰ ਤੁਸੀਂ ਇੰਨਾ ਸਮਾਨ ਉਧਾਰ ਦਿੱਤਾ?
ਉਹ ਸਾਰਾ ਨਾ ਜ਼ਰੂਰਤ ਦਾ ਹੀ ਸਮਾਨ ਸੀ, ਤੇ ਫਿਰ ਮੈਨੂੰ ਲੱਗਾ ਸ਼ਾਮ ਨੂੰ ਪੈਸੇ ਦੇ ਹੀ ਜਾਊਗਾ।
ਚਲੋ ਫਿਰ ਐਵੇਂ ਕਰੋ, ਇੱਕ ਗੱਟਾ ਖੰਡ ਦਾ, 10 ਕਿਲੋ ਆਟਾ ਤੇ ਇੱਕ ਦੇਸੀ ਘਿਓ ਕਿਲੋ ਪੈਕ ਕਰ ਦਿਓ।
ਇੰਨਾ ਸਮਾਨ ਤਾਂ ਨਹੀਂ ਹੋਣਾ ਵੀਰੇ ਦੁਕਾਨ ਤੇ।
ਚਲੋ ਐਵੇਂ ਕਰੋ, ਫਿਰ ਮੈਂ ਸੁਬਹ ਲੈ ਜਾਊਂਗਾ, ਸੁਬਹ ਤੱਕ ਤਾਂ ਆ ਜਾਊਗਾ।
ਵੀਰੇ, ਮੈਂ ਕੁਝ ਕਹਿ ਨਹੀਂ ਸਕਦੀ ਸਮਾਨ ਕਦੋਂ ਤੱਕ ਆਊਗਾ, ਤੁਸੀਂ ਨਾ ਨਾਲ ਵਾਲੀ ਦੁਕਾਨ ਤੋਂ ਲੈ ਜਾਓ।
ਕੀ ਗੱਲ ਦੀਦੀ, ਸਭ ਠੀਕ ਤਾਂ ਹੈ? ਤੁਹਾਨੂੰ ਪਤਾ ਨਾ 2 ਸਾਲ ਹੋ ਗਏ ਮੈਂ ਇੱਥੋਂ ਸਮਾਨ ਲੈ ਕੇ ਜਾਂਦਾ, ਤੇ ਇੱਕ ਅੱਧਾ ਦਿਨ ਲੇਟ ਲੈ ਜਾਊਂਗਾ ਤਾਂ ਕੀ ਹੋ ਜਾਊਗਾ? ਸਮਾਨ ਮੈਂ ਤੁਹਾਥੋਂ ਹੀ ਲੈ ਕੇ ਜਾਊਂਗਾ।
ਵੀਰੇ, ਤੁਹਾਨੂੰ ਤਾਂ ਪਤਾ ਹੈ ਨਾ, 3 ਦਿਨ ਪਹਿਲਾਂ ਮੈਂ ਬੈਂਕ 'ਚ ਪੈਸੇ ਜਮ੍ਹਾਂ ਕਰਾਉਣ ਗਈ ਸੀ ਤੇ ਉੱਥੇ ਕੋਈ ਮੇਰੇ ਤੋਂ ਪੈਸੇ ਖੋਹ ਕੇ ਲੈ ਗਿਆ ਸੀ।
ਹਾਂਜੀ ਹਾਂ, ਉਹ ਤੁਸੀਂ ਰਿਪੋਰਟ ਵੀ ਲਿਖਾਈ ਸੀਗੀ।
ਹਾਂਜੀ।
ਕੀ ਬਣਿਆ ਫਿਰ ਉਹਦਾ?
ਇੰਨਾ ਪੈਸਿਆਂ ਦਾ ਕੀ ਬਣਨਾ ਸੀ ਵੀਰੇ, ਹੁਣ ਮੇਰੇ ਕੋਲ ਸਮਾਨ ਲਿਆਉਣ ਲਈ ਪੈਸੇ ਵੀ ਹੈ ਨਹੀਂ।
ਤੇ ਤੁਸੀਂ ਜਿਨ੍ਹਾਂ ਤੋਂ ਇਕੱਠਾ ਸਮਾਨ ਚੱਕਦੇ ਹੋ, ਉਧਾਰ ਲਿਆਓ ਉਹਨਾਂ ਤੋਂ।
ਵੀਰੇ, ਜਿਹੜੇ ਪੈਸੇ ਚੋਰੀ ਹੋਏ ਸੀ ਨਾ, ਉਹ ਦੁਕਾਨ ਦੇ ਹੀ ਸੀਗੇ ਤੇ ਅੱਜ ਤੱਕ ਉਧਾਰ ਹੀ ਸਮਾਨ ਆਉਂਦਾ ਸੀ। ਤੇ ਉਹ ਕਹਿੰਦੇ ਨਾ ਪਹਿਲਾਂ ਵਾਲੇ ਪੈਸੇ ਦੇ ਜਾਓ ਤੇ ਨਵਾਂ ਸਮਾਨ ਲੈ ਜਾਓ, ਤੇ ਉਹ ਲੈ ਕੇ ਆਉਣ ਲਈ ਮੇਰੇ ਕੋਲ ਪੈਸੇ ਹੈ ਨਹੀਂ।
ਅੱਛਾ ਦੀਦੀ, ਤੁਸੀਂ ਉਹਨਾਂ ਦੇ ਕਿੰਨੇ ਕੁ ਪੈਸੇ ਦੇਣੇ ਆ?
ਇਹੀ ਕੋਈ 70-80 ਹਜ਼ਾਰ।
70-80 ਹਜ਼ਾਰ? ਤੁਸੀਂ ਦੀਦੀ ਕਮਾਲ ਹੀ ਹੋ, ਬਿਨਾਂ ਜਾਣ ਪਛਾਣ ਨੂੰ 1000 ਰੁਪਏ ਦਾ ਸਮਾਨ ਦਿੱਤਾ ਤੇ ਤੁਸੀਂ ਆਪ ਇੰਨੀ ਤਕਲੀਫ 'ਚ ਹੋ। ਜੇ ਉਹ ਮੁੰਡਾ ਪੈਸੇ ਦੇ ਕੇ ਨਾ ਗਿਆ ਫਿਰ?
ਕੋਈ ਗੱਲ ਨਹੀਂ ਵੀਰੇ, ਜਿੱਥੇ 1 ਲੱਖ ਕੋਈ ਲੈ ਗਿਆ, ਉੱਥੇ ਉਹ 1000 ਰੁਪਏ ਲੈ ਕੇ ਕਿੱਥੇ ਹੀ ਜਾਊਗਾ। ਨਾਲੇ ਉਹ ਸਾਰਾ ਨਾ ਉਹਦੀ ਘਰ ਦੀ ਜ਼ਰੂਰਤ ਦਾ ਸਮਾਨ ਸੀ, ਤਾਂ ਹੀ ਮੇਰਾ ਨਾ ਕਰਨ ਨੂੰ ਜੀ ਨਹੀਂ ਕੀਤਾ।
ਚਲੋ ਤੁਸੀਂ ਐਵੇਂ ਕਰੋ, ਆਹ 20,000 ਰੁਪਇਆ ਰੱਖੋ, ਟੈਨਸ਼ਨ ਨਾ ਲਓ। ਕਿੰਨੇ ਸਾਲਾਂ ਤੋਂ ਤੁਹਾਡੀ ਦੁਕਾਨ ਇੱਥੇ ਹੀ ਹੈ ਤੇ 2-3 ਸਾਲਾਂ ਤੋਂ ਮੈਂ ਇੱਥੋਂ ਸਮਾਨ ਲੈ ਕੇ ਜਾ ਰਿਹਾ। ਕਈ ਵਾਰੀ ਮੇਰੇ ਕੋਲ ਹੀ ਪੈਸੇ ਨਹੀਂ ਹੁੰਦੇ, ਤੁਸੀਂ ਵੀ ਤਾਂ ਉਧਾਰ ਸਮਾਨ ਦੇ ਹੀ ਦਿੰਦੇ ਹੋ। ਅੱਜ ਤੁਹਾਡੇ ਤੇ ਮੁਸੀਬਤ ਹੈ ਤੇ ਮੁਸੀਬਤ ਤਾਂ ਤੁਹਾਡੇ ਕੰਮ ਆ ਹੀ ਸਕਦੇ ਆ। ਠੀਕ ਹੈ, ਤੇ ਨਾਲੇ ਕੱਲ੍ਹ ਨੂੰ ਜਾ ਕੇ ਸਮਾਨ ਲੈ ਆਇਓ ਜੇ, ਤੇ ਮੈਂ ਕੱਲ੍ਹ ਨੂੰ ਸਮਾਨ ਲੈ ਜਾਊਂਗਾ। ਨਾਲੇ ਮੈਂ ਸੁਸਾਇਟੀ ਦੇ ਗਰੁੱਪ 'ਚ ਮੈਸੇਜ ਵੀ ਪਾ ਦੂੰਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਤੁਹਾਥੋਂ ਉਧਾਰ ਸਮਾਨ ਲਿਆ ਵੀ ਉਹ ਤੁਹਾਡੇ ਪੈਸੇ ਦੇ ਜਾਣ, ਐਕਸਟਰਾ ਵੀ ਪੈਸੇ ਦੇ ਜਾਣ, ਤਾਂ ਕਿ ਤੁਹਾਡੀ ਮਦਦ ਹੋ ਸਕੇ।
ਠੀਕ ਆ ਵੀਰੇ।
ਚੰਗਾ, ਹੁਣ ਸਮਾਨ ਲੈ ਆਇਓ ਜੇ ਤੇ ਮੈਂ ਸੁਬਹ ਆ ਕੇ ਲੈ ਜਾਊਂਗਾ।
ਹਾਂਜੀ।
ਠੀਕ ਹੈ ਦੀਦੀ।